ਚੋਣਾਂ ਵੇਲੇ ਭਾਜਪਾ ਦੇ ਆਗੂ ਹੰਸ ਰਾਜ ਹੰਸ ਦਾ ਵਿਰੋਧ ਕਰਨ ਵਾਲੇ ਕਿਸਾਨਾਂ ਦੇ ਖਿਲਾਫ ਐਕਸ਼ਨ ਲਿਆ ਗਿਆ ਹੈ। ਦੱਸ ਦਈਏ ਕਿ aresttwarrant ਜਾਰੀ ਕੀਤਾ ਗਿਆ ਹੈ। ਫਰੀਦਕੋਟ ਦੇ ਐਸਡੀਐਮ ਦੇ ਵੱਲੋਂ aresttwarrant ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ ਤੇ ਅਰੈਸਟ ਕਰਕੇ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਹੁਕਮ ਦਿੱਤੇ ਗਏ ਨੇ। 2 ਕਿਸਾਨ ਆਗੂਆਂ ਤੇ ਕਾਰਵਾਈ ਦੇ ਹੁਕਮ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਐਮਪੀ ਦੀਆਂ ਚੋਣਾਂ ਦੇ ਦੌਰਾਨ, ਲੋਕ ਸਭਾ ਦੀਆਂ ਚੋਣਾਂ ਦੇ ਦੌਰਾਨ ਭਾਜਪਾ ਆਗੂ ਹੰਸ ਰਾਜ ਹੰਸ ਦਾ ਜਿਹੜਾ ਹੈ ਵਿਰੋਧ ਕੀਤਾ ਗਿਆ ਸੀ। ਚੋਣ ਪ੍ਰਚਾਰ ਦੇ ਦੌਰਾਨ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਘੇਰਿਆ ਗਿਆ ਸੀ, ਵਿਰੋਧ ਕੀਤਾ ਗਿਆ ਸੀ ਤੇ ਇਸ ਦੌਰਾਨ ਮਾਹੌਲ ਜਿਹੜਾ ਉਹ ਵੀ ਕਾਫੀ ਭਖਿਆ ਸੀ। ਤੇ ਹੁਣ ਉਹਨਾਂ 2 ਕਿਸਾਨ ਆਗੂਆਂ ਤੇ ਦੱਸ ਦਈਏ ਕਿ ਕਾਰਵਾਈ ਕਰਨ ਦੇ ਹੁਕਮ ਦਿੱਤੇ ਗਏ ਨੇ। aresttwarrant ਜਿਹੜਾ ਜਾਰੀ ਕੀਤਾ ਗਿਆ ਫਰੀਦਕੋਟ ਦੇ ਐਮਪੀ, ਫਰੀਦਕੋਟ ਦੇ, ਮਾਫ ਕਰਨਾ, ਫਰੀਦਕੋਟ ਦੇ ਐਸਡੀਐਮ ਦੇ ਵੱਲੋਂ ਜਿਹੜਾ ਇਹ ਹੁਕਮ ਜਾਰੀ ਕੀਤਾ ਗਿਆ ਹੈ। ਅਰੈਸਟ ਕਰਨ ਦੇ ਹੁਕਮ ਉਹਨਾਂ ਦੇ ਵੱਲੋਂ ਦਿੱਤੇ ਗਏ ਨੇ ਤੇ ਨਾਲ ਹੀ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਹੁਕਮ ਜਿਹੜੇ ਨੇ ਉਹ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਫਰੀਦਕੋਟ ਦੇ ਐਸਡੀਐਮ ਨੇ ਵੱਡਾ ਜਿਹੜਾ ਹੈ ਉਹ ਫੈਸਲਾ ਲਿਆ ਹੈ। ਕਿਰਤੀ ਕਿਸਾਨ ਯੂਨੀਅਨ ਅਤੇ ਯੁਵਾ ਭਾਰਤ ਸਭਾ ਨੇ ਐਲਾਨ ਕੀਤਾ ਕਿ ਦੋਨਾਂ ਨੇਤਾ ਐਸਡੀਐਮ ਦੀ ਅਦਾਲਤ ਦੇ ਵਿੱਚ ਪੇਸ਼ ਜਿਹੜਾ ਹੋਣ ਨਹੀਂ ਦਿੱਤਾ ਜਾਏਗਾ, ਕਿਉਂਕਿ ਫਰੀਦਕੋਟ ਪ੍ਰਸ਼ਾਸਨ ਨੇ ਜਾਣਬੁੱਝ ਕੇ ਇਹਨਾਂ ਨੂੰ ਨਿਸ਼ਾਨਾ ਬਣਾਇਆ ਤਾਂ ਕਿ ਲੋਕਾਂ ਦੇ ਅਧਿਕਾਰਾਂ ਦੇ ਲਈ ਸੰਘਰਸ਼ ਕਰਨ ਵਾਲਿਆਂ ਨੂੰ ਦਬਾਇਆ ਜਾ ਸਕੇ। ਤਾਂ ਦੱਸ ਦਈਏ ਕਿ ਕਿਸਾਨ ਲਗਾਤਾਰ ਇਸ ਦਾ ਵਿਰੋਧ ਕਰ ਰਹੇ ਨੇ ਕਿ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਜਿਹੜਾ ਹੈ ਨਹੀਂ ਹੋਣ ਦਿੱਤਾ ਜਾਏਗਾ। ਤਾਂ ਦੱਸ ਦਈਏ ਕਿ ਕਿਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਦੇ ਵੱਲੋਂ ਜਿਹੜਾ ਕਿਹਾ ਗਿਆ ਕਿ ਜਦੋਂ ਉਹਨਾਂ ਦੇ ਖਿਲਾਫ ਇਹ ਵਾਰੰਟ ਜਾਰੀ ਕੀਤਾ ਗਿਆ, ਉਹਨਾਂ ਨੂੰ ਸੂਚਿਤ ਜਿਹੜਾ ਨਹੀਂ ਕੀਤਾ ਗਿਆ, ਨੋਟਿਸ ਕੋਈ ਨਹੀਂ ਭੇਜਿਆ ਗਿਆ, ਤੇ ਇਹ ਵੀ ਆਰੋਪ ਜਿਹੜੇ ਨੇ ਲਗਾਏ ਜਾ ਰਹੇ ਨੇ। ਤਾਂ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਫਰੀਦਕੋਟ ਪ੍ਰਸ਼ਾਸਨ ਇਹ ਜਾਣਬੁੱਝ ਕੇ ਕਰ ਰਿਹਾ ਹੈ, ਅਦਾਲਤ ਦੇ ਵਿੱਚ ਇਹਨਾਂ ਦੋਵੇਂ ਕਿਸਾਨ ਆਗੂਆਂ ਨੂੰ ਪੇਸ਼ ਨਹੀਂ ਹੋਣ ਦਿੱਤਾ ਜਾਏਗਾ। ਤੇ ਨਾਲ ਹੀ ਦੱਸ ਦਈਏ, ਲੋਕ ਸਭਾ ਦੀਆਂ ਚੋਣਾਂ ਦੇ ਦੌਰਾਨ ਪੂਰੇ ਪੰਜਾਬ ਭਰ ਦੇ ਵਿੱਚ ਹੀ ਭਾਜਪਾ ਆਗੂਆਂ ਦਾ ਵਿਰੋਧ ਹੋਇਆ ਸੀ। ਪਿੰਡਾਂ ਦੇ ਵਿੱਚ ਜਦੋਂ ਭਾਜਪਾ ਆਗੂ ਵੋਟਾਂ ਮੰਗਣ ਦੇ ਲਈ ਜਾ ਰਹੇ ਸੀ ਤਾਂ ਉਸ ਦੌਰਾਨ ਉਹਨਾਂ ਨੂੰ ਭਾਰੀ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ ਤੇ ਇਸ ਦੇ ਨਾਲ ਹੀ ਹੰਸ ਰਾਜ ਹੰਸ ਉਹਨਾਂ ਨੂੰ ਕਿਸਾਨਾਂ ਦੇ ਭਾਰੀ ਵਿਰੋਧ ਦਾ, ਗੁੱਸੇ ਦਾ ਸਾਹਮਣਾ ਕਰਨਾ ਪਿਆ ਸੀ, ਜਿਸ ਤੋਂ ਬਾਅਦ ਦੱਸ ਦਈਏ ਮਾਹੌਲ ਵੀ ਜਿਹੜਾ ਹੈ ਉਹ ਕਾਫੀ ਗਰਮਾਇਆ ਸੀ। ਤੇ ਹੁਣ ਕਿਸਾਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੁਝ ਪਿੰਡਾਂ ਦੇ ਵਿੱਚ ਹੰਸਰਾਜ ਹੰਸ ਬਿਨਾਂ ਇਜਾਜ਼ਤ ਲਏ ਆਏ, ਜਿਸ ਕਰਕੇ ਉਹਨਾਂ ਦਾ ਵਿਰੋਧ ਜਿਹੜਾ ਹੈ ਪਿੰਡ ਵਾਲਿਆਂ ਦੇ ਵੱਲੋਂ ਕੀਤਾ ਗਿਆ ਸੀ। ਹੁਣ ਦੱਸ ਦਈਏ ਕਿ ਉਹਨਾਂ ਕਿਸਾਨਾਂ ਤੇ ਐਕਸ਼ਨ ਲੈਣ ਦੀ ਤਿਆਰੀ ਦੇ ਵਿੱਚ ਹੈ ਪ੍ਰਸ਼ਾਸਨ। ਤਾਂ ਦੱਸ ਦਈਏ ਕਿ ਫਰੀਦਕੋਟ ਦੇ ਵਿੱਚ 2 ਕਿਸਾਨ ਆਗੂਆਂ ਦੇ ਖਿਲਾਫ ਵਾਰੰਟ ਕੱਢਿਆ ਗਿਆ ਹੈ, aresttwarrant ਜਾਰੀ ਕਰ ਦਿੱਤਾ ਗਿਆ ਹੈ ਤੇ ਉਹਨਾਂ ਨੂੰ ਅਰੈਸਟ ਕਰਕੇ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਹੁਕਮ ਦਿੱਤੇ ਗਏ ਨੇ, ਜਿਸ ਦਾ ਵਿਰੋਧ ਕਿਸਾਨਾਂ ਦੇ ਵੱਲੋਂ ਵੀ ਕੀਤਾ ਜਾ ਰਿਹਾ ਹੈ।
ਅੱਜ ਸਾਨੂੰ ਜਿਹੜਾ ਪਤਾ ਲੱਗਾ ਕਿ ਫਰੀਦਕੋਟ ਦੇ ਮੈਜਿਸਟਰੇਟ ਨੇ ਸਾਡੇ ਜਿਹੜੇ ਗ੍ਰਿਫਤਾਰੀ ਦੇ ਵਾਰੰਟ ਆ ਜਾਰੀ ਕੀਤੇ ਆ ਤੇ ਨਾਲ ਹੀ ਨੌਜਵਾਨ ਭਾਰਤ ਸਭਾ ਦੇ ਆਗੂ ਜਿਹੜਾ ਨੌਨਿਹਾਲ ਸਿੰਘ ਦੀਪ ਸਿੰਘ ਵਾਲਾ, ਉਹਨਾਂ ਦੇ ਗ੍ਰਿਫਤਾਰੀ ਵਾਰੰਟ ਜਿਹੜੇ ਜਾਰੀ ਕੀਤੇ ਆ। ਔਰ ਕਮਾਲ ਦੀ ਗੱਲ ਇਹ ਆ ਕਿ ਜਿਹੜੇ ਐਸਡੀਐਮ ਫਰੀਦਕੋਟ ਨੇ ਸਾਡੇ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਆ, ਉਹ ਨੌਨਿਹਾਲ ਸਿੰਘ ਦੇ ਕੋਲੇ ਆਏ ਆ ਤੇ ਉਹਨੂੰ ਕਹਿ ਦਿੱਤਾ ਗਿਆ ਕਿ ਤੂੰ ਰਜਿੰਦਰ ਸਿੰਘ ਹੋਰਾਂ ਨੂੰ ਵੀ ਦੱਸ ਦੇਣਾ।
ਐਸਡੀਐਮ ਫਰੀਦਕੋਟ ਨੇ ਨਿਆਇਕ ਪ੍ਰਕਿਰਿਆ ਦੀਆਂ ਬਿਲਕੁਲ ਧੱਜੀਆਂ ਉਡਾਉਂਦਿਆਂ ਇੰਨਾ ਵੀ ਜ਼ਰੂਰੀ ਨਹੀਂ ਸਮਝਿਆ ਕਿ ਜਿਸ ਬੰਦੇ ਦੇ ਤੁਸੀਂ ਗ੍ਰਿਫਤਾਰੀ ਵਾਰੰਟ ਕੱਢ ਰਹੇ ਹੋ, ਉਹਨੂੰ ਘੱਟੋ ਘੱਟ ਇੰਨਾ ਤਾਂ ਦੱਸਿਆ ਜਾਵੇ ਕਿ ਉਹਦੇ ਤੇ ਕਿਹੜਾ ਪਰਚਾ ਦਰਜ ਆ, ਉਹਦੇ ਦੋਸ਼ ਕੀ ਨੇ, ਉਹਨੂੰ ਪਹਿਲਾਂ ਸੁਣਿਆ ਜਾਵੇ। ਇਸ ਤੋਂ ਪਹਿਲਾਂ ਵੀ ਮੈਨੂੰ ਕੋਈ ਸੰਮਨ ਨਹੀਂ ਆਇਆ ਤੇ ਹੁਣ ਵੀ ਗ੍ਰਿਫਤਾਰੀ ਵਾਰੰਟ ਮੇਰੇ ਨਾਮ ਦੇ ਜਾਰੀ ਹੋ ਗਿਆ ਤੇ ਮੈਨੂੰ ਸੂਚਨਾ ਜਿਹੜੀ ਹੈਗੀ ਆ ਉਹ ਦੂਸਰੇ ਸਾਥੀਆਂ ਤੋਂ ਮਿਲ ਰਹੀ ਆ, ਨੌ ਨਿਹਾਲ ਸਿੰਘ ਹੋਰਾਂ ਤੋਂ, ਕਿਉਂਕਿ ਉਹਨਾਂ ਦੇ ਵੀ ਗ੍ਰਿਫਤਾਰੀ ਵਾਰੰਟ ਜਾਰੀ ਹੋਏ ਆ। ਇਹ ਬਿਲਕੁਲ ਸਾਫ਼ ਆ ਕਿ ਜਿਹੜਾ ਫਰੀਦਕੋਟ ਪ੍ਰਸ਼ਾਸਨ ਆ, ਉਹ ਲਗਾਤਾਰ ਜਿਸ ਤਰ੍ਹਾਂ ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਨੂੰ ਟਾਰਗੇਟ ਕਰ ਰਿਹਾ, ਉਹਦਾ ਕਾਰਨ ਇਹੀ ਆ ਕਿ ਅਸੀਂ ਜ਼ਿਲ੍ਹੇ ਦੇ ਵਿੱਚ ਜਾਂ ਇਸ ਇਲਾਕੇ ਦੇ ਵਿੱਚ, ਪੂਰੇ ਪੰਜਾਬ 'ਚ ਹੀ ਭੂ ਮਾਫੀਆ ਦੇ ਖਿਲਾਫ, ਨਸ਼ਾ ਤਸਕਰਾਂ ਦੇ ਖਿਲਾਫ ਜਾਂ ਹੋਰ ਜਿੰਨੇ ਵੀ ਲੋਕ ਵਿਰੋਧੀ ਅਨਸਰ ਨੇ ਉਹਨਾਂ ਦੇ ਖਿਲਾਫ ਸਮਾਜ ਦੀ ਜਿਹੜੀ ਲੜਾਈ ਹੈਗੀ ਉਹ ਲੜ ਰਹੇ ਹੈਗੇ ਆ। ਪਿਛਲੇ ਦਿਨੀ 77 ਕਿਲੋ ਹੈਰੋਇਨ ਦਾ ਜਿਹੜਾ ਤਸਕਰ ਸੀਗਾ, ਉਹਨੂੰ ਫਰੀਦਕੋਟ ਪੁਲਿਸ ਫੜ ਨਹੀਂ ਰਹੀ ਸੀ। ਨੌਜਵਾਨ ਭਾਰਤ ਸਭਾ ਦੇ ਆਗੂ ਨੌ ਨਿਹਾਲ ਸਿੰਘ ਦੀਪ ਸਿੰਘ ਵਾਲਾ ਨੂੰ ਉਹਨੇ ਕਤਲ ਕਰਨ ਦੀਆਂ ਧਮਕੀਆਂ ਦਿੱਤੀਆਂ। ਜਦੋਂ ਉਹਨਾਂ ਨੇ ਅੰਦੋਲਨ ਵਿੱਢਿਆ, ਉਸ ਤੋਂ ਬਾਅਦ ਫਰੀਦਕੋਟ ਪੁਲਿਸ ਨੂੰ 77 ਕਿਲੋ ਹੈਰੋਇਨ ਵਾਲਾ ਉਹ ਜਿਹੜਾ ਨਸ਼ਾ ਤਸਕਰ ਸੀਗਾ ਉਹ ਫੜਨਾ ਪਿਆ। ਇੱਕ ਤਾਂ ਰੰਜਿਸ਼ ਇਹ ਸਮਝ ਆਉਂਦੀ ਹੈਗੀ ਆ। ਦੂਸਰਾ ਕਿ ਭਾਜਪਾ ਜਿਹੜੀ ਕਿ ਕੇਂਦਰ ਦੇ ਵਿੱਚ ਤੀਜੀ ਵਾਰੀ ਆਈ ਆ, ਇਹ ਸੀ ਕਿ ਪੰਜਾਬ ਭਾਜਪਾ ਜਿਹੜੀ ਲਗਾਤਾਰ ਪੰਜਾਬ ਵਿਰੋਧੀ ਹਰਕਤਾਂ ਕਰ ਰਹੀ ਹੈਗੀ ਆ, ਪੰਜਾਬ ਦੀ ਵਿਰੋਧੀ ਆ ਮਾਨਸਿਕਤਾ ਵਾਲੀ ਆ ਭਾਜਪਾ ਆਰਐਸਐਸ, ਉਹਦੇ ਉਮੀਦਵਾਰਾਂ ਦਾ ਅਸੀਂ ਡਟਵਾਂ ਜਿਹੜਾ ਸੀਗਾ ਵਿਰੋਧ ਕੀਤਾ। ਤੀਸਰਾ, ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਬਰਜਿੰਦਰਾ ਕਾਲਜ ਦੇ ਵਿੱਚ ਬੀਐਸਸੀ ਐਗਰੀਕਲਚਰ ਨੂੰ ਬੰਦ ਕਰਕੇ ਉਹਦੀ 15 ਕਿੱਲੇ ਜਿਹੜੀ ਜ਼ਮੀਨ ਹੈਗੀ ਆ ਉਹ ਭੂ ਮਾਫੀਆ, ਆਮ ਆਦਮੀ ਪਾਰਟੀ ਦੇ ਲੀਡਰ ਤੇ ਹੋਰ ਜਿਹੜੇ ਅਧਿਕਾਰੀ ਨੱਪਣਾ ਚਾਹੁੰਦੇ ਹੈਗੇ ਆ। ਇਹ ਮੋਟੇ ਕਾਰਨ ਲੱਗਦੇ ਆ ਜਿਹੜੇ ਸਾਨੂੰ ਲੱਗਦੇ ਆ। ਉਂਝ ਸਾਡੇ ਗ੍ਰਿਫਤਾਰੀ ਵਾਰੰਟ ਜਾਰੀ ਕਿਉਂ ਕੀਤੇ ਆ, ਪ੍ਰਸ਼ਾਸਨ ਨੇ ਸਾਨੂੰ ਦੱਸਣ ਦੀ ਜਿਹੜੀ ਕਾਰਵਾਈ ਜਿਹੜੀ ਖੇਚਲ ਉਹ ਨਹੀਂ ਕੀਤੀ ਗਈ। ਪਰ ਇਹ ਕਿਰਤੀ ਕਿਸਾਨ ਯੂਨੀਅਨ, ਸਾਡੀ ਜਥੇਬੰਦੀ ਦੀ ਜਿਹੜੀ ਉੱਪਰਲੀ ਲੀਡਰਸ਼ਿਪ ਆ, ਨੌਜਵਾਨ ਭਾਰਤ ਸਭਾ ਦੀ ਲੀਡਰਸ਼ਿਪ, ਉਹਨੇ ਫੈਸਲਾ ਕੀਤਾ ਕਿ ਅਸੀਂ ਇਹਨਾਂ ਦੇ ਗ੍ਰਿਫਤਾਰੀ ਵਾਰੰਟਾਂ ਦੀ ਪਰਵਾਹ ਨਹੀਂ ਕਰਦੇ, ਇਹਨਾਂ ਅੱਗੇ ਬਿਲਕੁਲ ਪੇਸ਼ ਨਹੀਂ ਹੋਵਾਂਗੇ। ਇਹਨਾਂ ਨੇ ਫੜਨਾ ਫੜ ਲੇ, ਕਿਉਂਕਿ ਜਿਹੜੀ ਇਸ ਤਰ੍ਹਾਂ ਦੀ ਪ੍ਰਸ਼ਾਸਨ ਨਿਆਂ ਦੇ ਨਾਂ ਤੇ ਜਿਹੜੀ ਗੁੰਡਾਗਰਦੀ ਕਰ ਰਿਹਾ ਹੈਗਾ, ਇਹਨੂੰ ਬਿਲਕੁਲ ਜਿਹੜਾ ਹੈਗਾ ਬਰਦਾਸ਼ਤ ਨਹੀਂ ਕਰਾਂਗੇ। ਨਾ ਹੀ ਜਿਹੜੀ ਹੈਗੀ ਇਸ ਤਰ੍ਹਾਂ ਦੀ ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਦੀ ਆਵਾਜ਼ ਨੂੰ ਦਬਾਇਆ ਜਾ ਸਕਦਾ। ਨਸ਼ਾ ਤਸਕਰਾਂ ਦੇ ਖਿਲਾਫ, ਭੂ ਮਾਫੀਆ ਦੇ ਖਿਲਾਫ, ਕਿਸਾਨਾਂ ਦੀ, ਮਜ਼ਦੂਰਾਂ ਦੀ, ਹੋਰ ਮਿਹਨਤਕਸ਼ ਲੋਕਾਂ ਦੀ ਆਵਾਜ਼ ਅਸੀਂ ਪਹਿਲਾਂ ਦੀ ਤਰ੍ਹਾਂ ਜਿਹੜੀ ਹੈਗੀ ਆ ਉਹ ਬੁਲੰਦ ਕਰਦੇ ਰਵਾਂਗੇ। ਤੇ ਫਰੀਦਕੋਟ ਪ੍ਰਸ਼ਾਸਨ ਜਿਹੜਾ ਸਾਡੇ ਨਾਲ ਵਾਰ-ਵਾਰ ਖਹਿ ਰਿਹਾ ਹੈਗਾ, ਇਹ ਪਤਾ ਨਹੀਂ ਕਿਸ ਭੁਲੇਖੇ ਦੇ ਵਿੱਚ ਆ। ਨਾ ਇਹ ਸਾਨੂੰ ਪਹਿਲਾਂ ਦਬਾ ਸਕਿਆ ਤੇ ਨਾ ਹੀ ਇਹ ਸਾਨੂੰ ਅਗਾਂਹ ਦਬਾ ਸਕਿਆ।